ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੇ ਪਿੰਡ ਪਹੁੰਚੇ ਆ ਤੇ ਬਾਈ ਨਾਲ ਗੱਲਬਾਤ ਕਰਾਵਾਂਗੇ, ਸਾਰੀ ਇਨਫੋਰਮੇਸ਼ਨ ਪਸ਼ੂਆਂ ਬਾਰੇ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਜਿਹੜੇ ਆ ਪਸ਼ੂ ਤਿੰਨ ਮੱਝਾਂ ਤੁਹਾਨੂੰ ਦਿਖਾਈ ਦਿੰਦੀਆਂ ਹਨਾ, ਤੇ ਇਹਨਾਂ ਬਾਰੇ ਜਾਣਕਾਰੀ ਲੈ ਕੇ ਦੇਵਾਂਗੇ। ਤਿੰਨੇ ਦੀਆਂ ਤਿੰਨੇ ਮੱਝਾਂ ਵਿਕਾਊ ਨੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਪਸ਼ੂ ਤੁਹਾਨੂੰ ਕੱਲਾ ਕੱਲਾ ਤੋਰ ਕੇ ਤੇ ਵੀਡੀਓ ਦੇ ਵਿੱਚ ਰੇਟ ਵੀ ਕਰਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਗੁਰਲਾਲ ਸਿੰਘ ਹੈ ਵੀਰੇ।
ਅੱਛਾ, ਪਿੰਡ ਕਿਹੜਾ ਆ ਜਾਂਦਾ ਬਾਈ?
ਪਿੰਡ ਮੱਲਣ ਵੀਰੇ।
ਮੱਲਣ, ਠੀਕ ਹੈ।
ਮੱਲਣ, ਹਾਂ ਵੀਰੇ।
ਇਹ ਕਿੱਥੇ ਰਹਿ ਜਾਂਦਾ ਬਾਈ ਮੱਲਣ ਪਿੰਡ ਆਪਣਾ?
ਇਹ ਵੀਰੇ ਜੈਤੋ ਤੋਂ ਮੁਕਤਸਰ ਰੋਡ ਤੇ ਆ।
ਮੁਕਤਸਰ ਰੋਡ ਦੇ ਉੱਤੇ।
ਹਾਂ, ਜੈਤੋ ਤੋਂ ਮੁਕਤਸਰ ਰੋਡ ਤੇ।
ਅੱਛਾ ਬਾਈ ਗੁਰਲਾਲ, ਮੈਨੂੰ ਐ ਦੱਸ, ਜਿਹੜੀਆਂ ਅੱਜ ਆਪਣੇ ਕੋਲ ਤਿੰਨ ਮੱਝਾਂ ਵਿਕਾਊ ਆ ਹਨਾ, ਤੋਰ ਕੇ ਵੀ ਦਿਖਾਉਣੀਆਂ ਆਪਾਂ, ਤੇ ਇੱਕ ਨਾ ਤੂੰ ਸਟਾਰਟ ਦੇ ਵਿੱਚ ਆਪਦਾ ਨੰਬਰ ਦੱਸ ਦੇ ਦਰਸ਼ਕਾਂ ਨੂੰ।
ਹਾਂਜੀ ਬਾਈ। ਹਾਂਜੀ ਬਾਈ ਜੀ। ਮੇਰਾ ਨੰਬਰ ਹੈ ਵੀਰੇ ਅਠਾਨਵੇਂ ਸੱਤ ਇਕਾਹਠ ਅਠਾਈ ਸੱਤ ਸੌ।
ਠੀਕ ਹੈ, ਠੀਕ ਹੈ ਬਾਈ। ਲੈ ਵੀ ਦੋਸਤੋ ਆਜੋ, ਬਾਈ ਕੋਲੇ ਜਿਹੜੇ ਤਿੰਨ ਨਾਗ ਵਿਕਾਊ ਆ ਉਹ ਤੁਹਾਨੂੰ ਦਿਖਾਉਣੇ ਆ ਆਪਾਂ ਤੋਰ। ਗੁਰਲਾਲ, ਜਿਹੜੀ ਆਪਾਂ ਨੂੰ ਆ ਮੱਝ ਦਿਸੀ ਜਾਂਦੀ ਆ ਸਕਰੀਨ ਦੇ ਉੱਤੇ ਹਨਾ, ਇਹਦੀ ਡਿਟੇਲ ਦੱਸ ਵੀ ਇਹ ਕਿਹੜੇ ਸੂਏ ਸੂਈ ਹੋਈ ਹੈ?
ਹਾਂਜੀ ਬਾਈ ਜੀ। ਇਹ ਦੂਜਾ ਸੂਆ ਸੂਈ ਆ ਬਾਈ ਜੀ, ਦਸ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਦਸ ਦਿਨ,
ਹਾਂਜੀ, ਬਾਰਾਂ ਕਿਲੋ ਤਿਆਰ ਆ ਇਸ ਟਾਈਮ।
ਬਾਰਾਂ ਕਿਲੋ ਦੁੱਧ ਤੋਲ ਕੇ ਦੇਵੇਂਗਾ, ਜੇ ਲੀਟਰ ਮਰਵਾ ਕੇ ਦੇਵੇਂਗਾ ਵੀ ਜੇ ਕੋਈ ਆਉਂਦਾ ਵੀਰ?
ਹਾਂ ਹਾਂ ਜਮਾ ਬਾਈ, ਦੋ ਟਾਈਮ ਚਾਰ ਟਾਈਮ ਛੇ ਕਿਲੋ ਟਾਈਮ ਦਾ, ਬਾਰਾਂ ਲੀਟਰ ਦਿਹਾੜੀ ਦਾ ਆਪਾਂ ਚਵਾ ਦਿਆਂਗੇ।
ਠੀਕ ਹੈ, ਚਵਾ ਦੇਗਾ।
ਹਾਂ, ਦੁੱਧ ਵੈਸੇ ਪੰਦਰਾਂ ਕਿਲੋ ਦੇਊਗੀ ਇਹ, ਕੰਪੈਸਿਟੀ ਹੈਗੀ ਆ ਝੋਟੀ, ਵਧੀਆ ਕੱਦ ਕਾਠ।
ਲੈ ਅੱਛਾ, ਪੰਦਰਾਂ ਕਿਲੋ ਦੀ ਕੰਪੈਸਿਟੀ ਰੱਖੂਗੀ। ਠੀਕ ਹੈ। ਤੇ ਹਾਂ ਬਾਈ ਤੋਰ ਕੇ ਦਿਖਾ ਹੁਣ ਸਾਨੂੰ।
ਹਾਂ ਤੋਰ।
ਲੈ ਵੀ ਦੋਸਤੋ ਨਾ ਮੱਝ ਦਾ ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਸਰੀਰਕ ਬਣਤਰ ਤੋਂ ਮੱਝ ਨਿੰਦਣ ਵਾਲੀ ਨਹੀਂ ਦੋਸਤੋ। ਤੇ ਲੇਵੇ ਦੀ ਵੀ ਇਹ ਜਿਹੜੀ ਆਪਾਂ ਸਾਈਡ ਪੋਜ਼ ਤੁਹਾਨੂੰ ਦਿਖਾ ਦਈਏ, ਨੇੜੇ ਹੋ ਕੇ ਪਿੱਛੇ ਕੈਮਰਾ ਲਾ ਕੇ ਦਿਖਾ ਦਈਏ ਹਨਾ। ਜੇ ਗੱਲ ਆਪਾਂ ਕਰੀਏ ਵੀ ਕੱਦ ਕਾਠ ਹਨਾ, ਵੀਡੀਓ ਦੇ ਵਿੱਚ ਜੇ ਤੁਹਾਨੂੰ ਮਤਲਬ ਆਪਾਂ ਕਹਿ ਦਈਏ ਹਨਾ ਵੀ ਜਾਇਜ਼ ਜਾਇਜ਼ ਕੱਦ ਆ, ਬਾਹਲਾ ਆਪਾਂ ਕੱਦ ਨਹੀਂ ਕਹਿ ਸਕਦੇ ਬਾਈ ਦੀ ਹਾਈਟ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਸਿੰਗ ਹੈਗਾ ਗੋਲ। ਬਾਈ ਇੱਧਰ ਗੁਰਲਾਲ ਇੱਧਰ ਤੋਰ ਲਾ, ਇੱਧਰ ਲੰਮੀ ਥੋੜਾ ਜਿਹਾ ਘਬਰਾਉਂਦੀ ਹੈ ਕੈਮਰੇ ਤੋਂ। ਆਹ ਦੇਖ ਲਓ ਦੋਸਤੋ, ਥੱਲੋਂ ਆਪਾਂ ਗੱਲ ਕਰੀਏ ਜਿਹੜਾ ਲੇਵਾ ਹੈ ਨਾ ਪੂਰਾ ਸਾਫ਼ ਗੋਲ ਤੇ ਸਾਫ਼ ਸੁਥਰੇ ਲੇਵੇ ਦੀ ਮੱਝ ਆ ਦੋਸਤੋ। ਤੁਸੀਂ ਆਹ ਦੇਖ ਲਓ, ਆਪਾਂ ਕੈਮਰਾ ਨੇੜੇ ਹੋ ਕੇ ਲਾ ਦਈਏ। ਤੇ ਮਗਰ ਜਿਹੜਾ ਹੈਗਾ ਇਸ ਮੱਝ ਦੇ ਬੱਚਾ ਉਹ ਕੱਟਾ ਤੁਹਾਨੂੰ ਦਿਖਾਈ ਦਿੰਦਾ ਹੋਊਗਾ। ਦੋਨੇ ਅੱਖਾਂ ਬਿੱਲੀਆਂ, ਪਿਛਲੇ ਪੈਰ ਚਿੱਟੇ ਤੇ ਮੱਥਾ ਜਿਹੜਾ ਹੈਗਾ ਬੱਲਾ। ਤੇ ਆਜੋ ਜੇ ਬਈ ਆਪਾਂ ਸੱਚ ਗੱਲ ਕਰੀਏ ਰੇਟ ਦੀ,
ਰੇਟ ਬਾਈ ਇਹਦਾ ਆਪਾਂ ਅੱਸੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਅੱਸੀ ਹਜ਼ਾਰ ਰੁਪਇਆ, ਤੇ ਮਾਨਤਾਨ ਹੋ ਜੂ ਬਈ?
ਹਾਂ, ਅੱਸੀ ਹਜ਼ਾਰ ਰੇਟ ਆ ਬਾਈ। ਹਾਂ, ਹੋ ਜਾਊਗਾ ਬਾਈ ਮਾਨ।
ਮਾਨਤਾਨ ਹੋ ਜੂ ਦੋਸਤੋ। ਅੱਸੀ ਹਜ਼ਾਰ ਰੁਪਇਆ ਮੱਝ ਦਾ ਮੁੱਲ ਕਰਦਾ ਬਾਈ, ਤੇ ਦੁੱਧ ਬਾਰਾਂ ਲੀਟਰ ਦਸ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ ਤੁਹਾਨੂੰ ਮਿਲੂਗਾ। ਆਜੋ ਅਗਲਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਈਏ। ਹਾਂ ਬਾਈ ਗੁਰਲਾਲ, ਜਿਵੇਂ ਆਪਾਂ ਆ ਬੂਰੀ ਮੱਝ ਦਿਸੀ ਜਾਂਦੀ ਹੈ ਹਨਾ, ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ ਬਾਈ ਜੀ। ਇਹ ਚੌਥਾ ਸੂਆ ਸੂਈ ਹੈ ਬਾਈ ਜੀ।
ਚੌਥਾ ਸੂਆ।
ਹਾਂ, ਚੌਥਾ ਸੂਈ ਹੈ, ਮਗਰ ਕੱਟੀ ਹੈ ਵੀਰੇ।
ਤੇ ਮਗਰ ਕੀ ਹੈ ਬਾਈ? ਕੱਟੀ ਹੈਗੀ।
ਹਾਂਜੀ।
ਤੇ ਜੇ ਦੁੱਧ ਦੀ ਗੱਲ ਕਰੀਏ ਬਾਈ, ਕਿੰਨਾ ਦੁੱਧ ਤਿਆਰ ਆ ਹੁਣ ਸਹੀ ਸਹੀ ਜਮਾ?
ਦੁੱਧ ਵੀਰੇ ਸੋਲਾਂ ਲੀਟਰ ਤਿਆਰ ਆ ਇਹ ਥੱਲੇ।
ਸੋਲਾਂ ਲੀਟਰ।
ਹਾਂ, ਸੋਲਾਂ ਲੀਟਰ।
ਠੀਕ ਹੈ।
ਤੇ ਇੱਕ ਗੱਲ ਹੋਰ ਦੱਸ ਬਈ, ਫਿਰ ਆਪਾਂ ਜੇ ਇਹਦਾ ਰੇਟ ਕਿੰਨਾ ਰੱਖੇਂਗਾ ਇਹਦਾ? ਹਾਂ ਨਾ ਹੀ ਹੋਵੇ ਰੇਟ ਬਸ।
ਰੇਟ ਬਾਈ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਸੋਲਾਂ ਲੀਟਰ ਦੁੱਧ ਤੋਲ ਕੇ ਦੇਂਗਾ?
ਹਾਂ, ਤੋਲ ਕੇ ਦੇਵਾਂਗੇ ਬਾਈ ਸੋਲਾਂ।
ਲੈ ਹੁਣ ਤੋੜ ਕੇ ਦਿਖਾ ਦੇ ਸਾਨੂੰ ਫਿਰ।
ਠੀਕ।
ਲੈ ਵੀ ਦੋਸਤੋ ਨਾ ਮੱਝ ਤੁਹਾਨੂੰ ਐ ਲੱਗੂਗੀ ਪੁੱਛ ਤਾਂ ਹੈਗੀ ਲੰਡੀ, ਇੱਕ ਸਿੰਗ ਵੀ ਟੁੱਟਿਆ ਹੋਇਆ, ਪਰ ਜੇ ਗੱਲ ਕਰੀਏ ਨਾ ਵੀ ਮੱਝ ਆ ਜਿਹੜੀ ਦੁੱਧ ਤੋਂ ਖਰੀ ਆ, ਬਾਈ ਨੇ ਗੱਲਾਂ ਕੀਤੀਆਂ ਵੀ ਇੱਕ ਤਾਂ ਤੁਸੀਂ ਇਹ ਦੇਖ ਲਓ ਵੀ ਕਹਿੰਦਾ ਗਾਰੰਟੀ ਹੋਊਗੀ ਕਹਿੰਦਾ ਮੇਰੀ ਜੇ ਸੋਲਾਂ ਲੀਟਰ ਤੋਂ ਦੁੱਧ ਘੱਟ ਜੇ। ਮੱਝ ਦਾ ਲੇਵਾ ਦੇਖੋ ਦੋਸਤੋ ਤੁਸੀਂ ਵੀ ਜਿੰਨਾ ਲੇਵਾ ਮੂੰਹ ਨੂੰ ਉਨਾ ਹੀ ਮਗਰ ਨੂੰ। ਆਹ ਦੇਖ ਲਓ, ਮੋੜ ਲਾ ਵੀ ਮੋੜ ਲਾ, ਕੱਦ ਕਾਠ ਮੀਡੀਅਮ ਆ। ਤੇ ਤੋਰਦੇ ਵੀ ਤੋਰਦੇ ਤੋਰਦੇ ਆਹ ਦੇਖੋ ਤੁਸੀਂ ਲੇਵਾ ਹੁਣ ਦੇਖਿਓ ਤੁਸੀਂ ਜਦੋਂ ਜਾਂਦੀ ਤੁਸੀਂ ਨਾ ਮਿਲਕ ਵੇਨ ਦੇਖ ਲਓ ਤੁਸੀਂ, ਬਹੁਤ ਚੰਗੀ ਮਿਲਕ ਵੇਨ ਆ ਦੋਸਤੋ। ਤੁਸੀਂ ਜੇ ਗੱਲ ਕਰਕੇ ਦੁੱਧ ਦੀ ਹਨਾ, ਦੁੱਧ ਸੋਲਾਂ ਲੀਟਰ ਤੁਹਾਨੂੰ ਮਿਲੂਗਾ, ਘਰੇ ਆਓਗੇ ਤੁਸੀਂ ਦੋ ਟਾਈਮ ਦੀ ਚਬਾਈ ਕਰੋਗੇ ਤੇ ਸੋਲਾਂ ਲੀਟਰ ਦੁੱਧ ਤੁਹਾਨੂੰ ਇੱਥੇ ਬਾਈ ਨਾਪ ਕੇ ਦੇਊਗਾ ਲੀਟਰਾਂ ਨਾਲ। ਤੇ ਆਜੋ ਅਗਲਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਮਗਰ ਹਨਾ ਬਈ ਕੱਟੀ ਇਹਦੇ ਹਨਾ, ਤੇ ਦੋਸਤੋ ਆਹ ਦੇਖ ਲਓ ਤੁਸੀਂ ਕੱਟੀ ਵੀ ਦੇਖ ਲਓ।
ਹਾਂ, ਕੱਟੀ ਆ ਬਾਈ, ਬਹੁਤ ਚੰਗੀ ਕੱਟੀ ਆ ਬਾਈ।
ਹਾਂ, ਤੇ ਇੱਕ ਵਾਰ ਨੇੜੇ ਹੋਰ ਕੈਮਰਾ ਲਾ ਦਈਏ ਆਪਾਂ। ਕੋਈ ਨਹੀਂ ਕੋਈ ਨਹੀਂ, ਬਸ ਇਹ ਚਲੋ ਆਜੋ ਬਈ ਅੱਗੇ ਦਿਖਾਈਏ। ਹਾਂ ਬਾਈ ਗਰਲਾਲ, ਜਿਵੇਂ ਆਪਾਂ ਆਹ ਗੱਲ ਕਰੀਏ ਜਿਹੜੀ ਆਹ ਮੱਝ ਦਿਖਾਈ ਦੇਈ ਜਾਂਦੀ ਹੈ ਆਪਾਂ ਨੂੰ ਬਈ, ਇਹ ਕਿਹੜਾ ਸੂਏ ਸੂਈ ਹੋਈ ਹੈ?
ਹਾਂ ਬਾਈ ਰਾਮ, ਇਹ ਵੀ ਚੌਥਾ ਸੂਆ ਸੂਈ ਆ ਜੀ।
ਚੌਥਾ ਸੂਆ। ਤੇ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
ਹਾਂ, ਚੌਥਾ ਜੀ। ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਤਿਆਰ ਆ ਜੀ।
ਗਿਆਰਾਂ ਲੀਟਰ। ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਹਾਂਜੀ, ਗਿਆਰਾਂ। ਇਹ ਹੈਗੀ ਆ ਜੀ ਚੌਦਾਂ ਪੰਦਰਾਂ ਦਿਨਾਂ ਦੀ ਸੂਈ।
ਚੌਦਾਂ ਪੰਦਰਾਂ ਦਿਨਾਂ ਦੀ ਸੂਈ।
ਹਾਂਜੀ।
ਮਤਲਬ ਤੁਹਾਡੀਆਂ ਤਾਂ ਖਰੀਦੀਆਂ ਹੋਈਆਂ ਬਈ ਹਨਾ ਆਪਾਂ।
ਹਾਂ ਹਾਂ, ਖਰੀਦੀ ਹੋਈ ਆ ਵੀਰੇ ਆਪਾਂ।
ਹਾਂ, ਬਾਕੀ ਆਏ ਆ ਵੀ ਚਲੋ ਦੋ ਚਾਰ ਦਿਨ ਇੱਧਰ ਉੱਧਰ ਹੋ ਜਾਂਦਾ।
ਹਾਂ ਹਾਂ।
ਤੇ ਬਾਈ ਜੇ ਆਪਾਂ ਹੁਣ ਇਹਦੀ ਹਾਂ ਨਾ ਰੇਟ ਦੀ ਗੱਲ ਕਰੀਏ ਕਿੰਨਾ ਹੈਗਾ?
ਇਹਦਾ ਰੇਟ ਵੀਰੇ ਚੁਰੰਜਾ ਹਜ਼ਾਰ ਰੁਪਿਆ।
ਚੁਰੰਜਾ ਹਜ਼ਾਰ ਰੁਪਿਆ।
ਹਾਂ, ਚੁਰੰਜਾ ਹਜ਼ਾਰ।
ਠੀਕ ਹੈ। ਤੇ ਇਹ ਸੂਏ ਵੀ ਇਹ ਵੀ ਚੌਥੇ ਹੈ ਕਿ ਚੌਥੇ ਹਨਾ?
ਚੌਥੇ ਚੌਥੇ ਬਾਈ, ਚੌਥੇ। ਹਾਂ, ਦੁੱਧ ਗਿਆਰਾਂ ਕਿਲੋ, ਬਹੁਤ ਪੋਲੀ ਚਵਾਈ ਦੀ, ਜਿਹੜਾ ਮਰਜ਼ੀ ਚੋਈ ਜਾਵੇ।
ਤੇ ਦੁੱਧ ਗਿਆਰਾਂ ਕਿਲੋ। ਠੀਕ ਹੈ।
ਹਾਂ, ਠੀਕ ਹੈ।
ਲੈ ਹੁਣ ਸਾਨੂੰ ਇਹ ਵੀ ਤੋਰ ਕੇ ਦਿਖਾ ਬਾਈ, ਤੇ ਰੇਟ ਵੀ ਕਨਫਰਮ ਕਰਾਤਾ, ਆਪਾਂ ਤੋਰ ਕੇ ਵੀ ਦਿਖਾਉਣੇ ਆ। ਤੇ ਮੱਝ ਇਹ ਵੀ ਦੋਸਤੋ ਆਪਾਂ ਗੱਲ ਕਰੀਏ ਹਨਾ ਵੀ ਰੇਟ ਦੇ ਹਿਸਾਬ ਨਾਲ ਤੁਸੀਂ ਆਹ ਦੇਖ ਲਓ, ਸਿੰਗਾਂ ਤੋਂ ਦੇਖ ਲਓ, ਸਿੰਗ ਵੈਸੇ ਗੋਲ ਆ। ਤੇ ਜੇ ਆਪਾਂ ਗੱਲ ਕਰੀਏ ਬਰੀਕ ਚਮੜੀ ਵਾਲੀ ਮੱਝ ਹੈਗੀ, ਦਸ ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਖੁੱਲਾ ਤਿਆਰ ਆ। ਮੋੜ ਲਾ ਬਈ ਇੱਧਰ ਨੂੰ। ਤੇ ਸਰੀਰਕ ਬਣਤਰ ਤੁਸੀਂ ਚੈੱਕ ਕਰ ਲਓ, ਮੱਥੇ ਦੇ ਵਿੱਚ ਛੋਟਾ ਜਿਹਾ ਬੱਲ ਵੀ ਆ ਦੋਸਤੋ। ਛੋਟੇ ਭਾਅ ਦੀ ਮੱਝ, ਛੋਟੇ ਜ਼ਿਮੀਦਾਰ ਵਾਸਤੇ ਜਿਵੇਂ ਆਪਾਂ ਕਹਿ ਦਈਏ ਵੀ ਨਫੇ ਦੇ ਵਿੱਚ ਹੈ, ਦੁੱਧ ਪੀਣ ਨੂੰ ਘਰੇ ਹਨਾ ਇਹ ਮੱਝ ਜਿਵੇਂ ਆ ਜਾਂਦੀ ਹੈ ਚਵਾਈ ਵਾਸਤੇ। ਚਾਰੇ ਥਣ ਜਿਹੜੇ ਤੁਸੀਂ ਇਹ ਵੀ ਦੇਖ ਲਓ ਬਿਖਰਵੇਂ ਲੱਗੇ ਹੋਏ ਆ। ਤੇ ਬਾਡੀ ਬਣਤਰ ਹੈ ਜਿਹੜਾ ਤੁਸੀਂ ਉਹ ਵੀ ਚੈੱਕ ਕਰ ਲਓ। ਜਿਹੜੀ ਗੱਲ ਕਰੀਏ ਆਪਾਂ ਵੀ ਚਮੜੀ ਹੈ ਜਿਹੜੀ, ਉਹ ਵੀ ਮੱਝ ਦੀ ਬਰੀਕ ਆ ਦੋਸਤੋ। ਹਾਂ ਬਾਈ ਗਰਲਾਲ, ਇੱਕ ਨਾ ਤੂੰ ਨੰਬਰ ਫੇਰ ਦੱਸ ਦੇ ਦਰਸ਼ਕਾਂ ਨੂੰ।
ਹਾਂ, ਨੰਬਰ ਦੱਸਦਾ ਬਾਈ। ਪਹਿਲਾਂ ਮੈਂ ਇੱਕ ਗੱਲ ਹੋਰ ਦੱਸਦਾ ਵੀ ਜਿਹੜੀ ਗੱਲ ਆਪਾਂ ਜਿੰਨੀ ਦੱਸੀ ਆ ਮੱਝਾਂ ਦੀ ਦੁੱਧ ਦੀ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਊਗਾ।
ਠੀਕ ਹੈ
ਦੁੱਧ ਚਾਹੇ ਬੰਦਾ ਦੋ ਟਾਈਮ ਚੋਲੇ, ਚਾਹੇ ਚਾਰ ਟਾਈਮ ਚੋਲੇ, ਹਾਂ, ਗਾਰੰਟੀ ਹੋਊਗੀ ਹਰ ਪੱਖੋਂ।
ਠੀਕ ਹੈ, ਚਾਰ ਟਾਈਮ ਚੋਲੇ ਵੀ ਹਰ ਪੱਖੋਂ ਗਾਰੰਟੀ ਹੋਊਗੀ ਵੀ ਜਿਹੜੀ ਆਪਾਂ ਪਸ਼ੂ ਤਿੰਨੇ ਦੇ ਤਿੰਨੇ ਤੋੜ ਕੇ ਦਿਖਾਇਆ, ਜਿਵੇਂ ਦਿਖਾਇਆ ਉਵੇਂ ਹੋਣਗੇ ਜਿਵੇਂ ਕਹੇ ਆ।
ਹਾਂ, ਉਵੇਂ ਹੀ ਹੋਣਗੇ ਸੂਆਂ ਸਵਾਈਆਂ ਮੱਝਾਂ। ਹਾਂ, ਜਿਵੇਂ ਕਹਾਂਗਾ ਭੋਰਾ ਵੀ ਫਰਕ ਨਹੀਂ ਨਿਕਲੂਗਾ ਗੱਲ।
ਠੀਕ ਹੈ।
ਹਾਂ।
ਤੇ ਲੈ ਬਾਈ ਫਿਰ ਹੁਣ ਨੰਬਰ ਬੋਲ ਦੇ ਕਰਾ।
ਹਾਂ, ਅਠਾਨਵੇਂ ਸੱਤ ਇਕਾਹਠ ਅਠਾਈ ਸੱਤ ਸੌ।
ਠੀਕ ਹੈ, ਧੰਨਵਾਦ ਬਾਈ ਤੇਰਾ। ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਤੇ ਲਾਸਟ ਤੇ ਆਪਾਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਜਿੰਨੇ ਵੀ ਵੀਰ ਆਪਣੀ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।